ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕੁਦਰਤ ਦੀ ਬਣਾਈ ਹੋਈ ਹਰ ਚੀਜ਼ ਬਹੁਤ ਵਧੀਆ ਹੁੰਦੀ ਹੈ। ਇਨਸਾਨ ਆਪਣੀਆਂ ਚੀਜ਼ਾਂ ਦੀ ਦੇਖਭਾਲ ਬੜੇ ਸੌਖੇ ਤਰੀਕੇ ਨਾਲ ਕਰਦਾ ਹੈ, ਪਰ ਉਸ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਅਸੀਂ ਕਦਰ ਕਰਦੇ ਨਹੀਂ। ਸਾਨੂੰ ਵੀ ਤਾਂ ਉਸਨੇ ਬਣਾਇਆ ਤੇ ਆਪਣੇ ਆਪ ਦੀ ਕਦਰ ਸਭ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਹਾਂ ਤਾਂ ਸਭ ਕੁਝ ਹੈ, ਜਾਨ ਹੈ ਤਾਂ ਜਹਾਨ ਹੈ। ਤੇ ਜਾਨ ਜਿਸ ਸਰੀਰ ਵਿੱਚ ਹੈ, ਅਗਰ ਉਹ ਸਰੀਰ ਤੰਦਰੁਸਤ ਹੈ ਤਾਂ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ। ਉਸ ਦੀ ਦਿੱਤੀ ਹੋਈ ਚੀਜ਼, ਮਤਲਬ ਇਹ ਸਰੀਰ, ਇਹ ਮਨ, ਇਹ ਪਰਸਨੈਲਿਟੀ ਜੋ ਸਾਨੂੰ ਕੁਦਰਤ ਨੇ ਦਿੱਤੀ ਹੈ, ਕੁਦਰਤ ਨੇ ਸਾਨੂੰ ਇਹ ਸਰੀਰ ਦਿੱਤਾ ਹੈ, ਕੁਦਰਤ ਨੇ ਸਾਨੂੰ ਇਹ ਧਰਤੀ ਦਿੱਤੀ ਹੈ, ਕੁਦਰਤ ਨੇ ਸਾਨੂੰ ਬਹੁਤ ਸਾਰੇ ਸੋਮੇ ਦਿੱਤੇ ਆ। ਭਾਵੇਂ ਪੰਜ ਤੱਤਵ ਨਾਲ ਇਨਸਾਨ ਦਾ ਸਰੀਰ ਬਣਿਆ, ਉਹੀ ਪੰਜ ਤੱਤਵ ਸਾਡੇ ਆਲੇ ਦੁਆਲੇ ਸਾਨੂੰ ਨਜ਼ਰ ਆਉਂਦੇ ਆ, ਜਿਨ੍ਹਾਂ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਬਤੀਤ ਨਹੀਂ ਕਰ ਸਕਦੇ। ਨਾ ਪਾਣੀ ਬਿਨਾਂ ਰਹਿ ਸਕਦੇ ਆ, ਨਾ ਹਵਾ ਬਿਨਾਂ ਰਹਿ ਸਕਦੇ ਆ, ਹੈਨਾ, ਨਾ ਅਗਨੀ ਬਿਨਾਂ ਰਹਿ ਸਕਦੇ ਆ। ਜਿਹੜੇ ਵੀ ਪੰਜ ਤੱਤਵ ਨੇ, ਵਾਯੂ, ਹਵਾ, ਅਗਨੀ, ਪ੍ਰਿਥਵੀ ਤੱਤਵ, ਹੈਨਾ, ਤੇ ਇਹ ਸਾਰੇ ਤੱਤਵ ਨਾਲ ਸਾਡਾ ਸਰੀਰ ਮਿਲ ਕੇ ਬਣਿਆ ਹੈ। ਤੇ ਇਹਨਾਂ ਤੋਂ ਬਿਨਾਂ ਜੀਵਨ ਸੰਭਵ ਹੀ ਨਹੀਂ ਹੈ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਇਹਨਾਂ ਚੀਜ਼ਾਂ ਦੀ ਅਗਰ ਅਸੀਂ ਕਦਰ ਕਰਦੇ ਹਾਂ ਤਾਂ ਕੁਦਰਤ ਸਾਨੂੰ ਬਲੈਸਡ ਕਰਕੇ ਰੱਖਦੀ ਆ, ਆਸ਼ੀਰਵਾਦ ਦੇ ਕੇ ਰੱਖਦੀ ਆ। ਤਾਂ ਇਹ ਸਭ ਤੋਂ ਪਹਿਲਾਂ ਜ਼ਰੂਰੀ ਕੀ ਹੈ? ਸਾਡੀ ਆਪਣੇ ਆਪ ਨਾਲ ਪਿਆਰ ਹੋਣਾ, ਆਪਣੇ ਆਪ ਦੀ ਕਦਰ ਕਰਨਾ। ਕੁਦਰਤੀ ਤੌਰ ਤੇ ਕੁਦਰਤ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਫਿਰ ਸਾਡਾ ਟੇਸਟ ਹੈ, ਗੱਲ ਆਪਾਂ ਇਹ ਕਰਨੀ ਹੈ ਅੱਜ ਅਸਲ ਵਿੱਚ ਕਿ ਕੁਦਰਤ ਪਰਮਾਤਮਾ ਨੇ ਸਾਨੂੰ ਬਣਾਇਆ ਤੇ ਉਸਨੇ ਹੀ ਸਾਡੇ ਅੰਦਰ ਦੀ ਸੋਚ ਤੇ ਸਾਡੇ ਅੰਦਰ ਦੇ ਕੀਟਾਣੂ ਤੇ ਸਾਡੇ ਭੁੱਖ ਦੇ ਕੀ ਵਧਾਏ ਆ? ਸੈਲਸ ਵਧਾਏ ਜਾਂ ਘਟਾਏ ਆ ਜਾਂ ਟੇਸਟ ਦਿੱਤਾ, ਜੋ ਵੀ ਹੈ ਕੀਟਾਣੂ ਨੇ ਜਿਵੇਂ। ਹੁਣ ਹੋਇਆ ਕੀ? ਹੋਇਆ ਇਹ ਕਿ ਅਸੀਂ ਦੁਨੀਆਦਾਰੀ ਦੇ ਵਿੱਚ ਦੂਜੇ ਦੇ ਅਨੁਸਾਰ ਆਪਣੇ ਆਪ ਨੂੰ, ਆਪਣੀਆਂ ਇੱਛਾਵਾਂ ਨੂੰ ਕਈ ਵਾਰੀ ਮਾਰ ਲੈਂਦੇ ਆ। ਅਸੀਂ ਆਪਣੇ ਅੰਦਰ ਜੋ ਕਹਿੰਦੇ ਆ ਭੁੱਖ ਤੇ ਦੁੱਖ ਜਿੰਨਾ ਮਰਜ਼ੀ ਵਧਾ ਲਓ, ਇਹ ਵੀ ਗੱਲ ਵੈਸੇ ਸਹੀ ਆ, ਭੁੱਖ ਤੇ ਦੁੱਖ ਜਿੰਨਾ ਮਰਜ਼ੀ ਅਸੀਂ ਵਧਾ ਸਕਦੇ ਆ। ਇਸੇ ਤਰ੍ਹਾਂ ਹੀ ਜਦੋਂ ਅਸੀਂ ਕੁਝ ਚੀਜ਼ਾਂ ਨੂੰ ਕੰਟਰੋਲ ਕਰਕੇ ਜੋ ਸਾਡੇ ਲਈ ਸਹੀ ਨੇ, ਹੁਣ ਕਣਕ ਸਾਰੀ ਦੁਨੀਆ ਖਾਂਦੀ ਆ ਪਰ ਸਾਰੀ ਦੁਨੀਆ ਲਈ ਸਹੀ ਹੈ ਨਹੀਂ ਗੀ, ਹੈਨਾ? ਕਿਉਂ ਨਹੀਂ ਸਹੀ? ਕਿਉਂਕਿ ਕੁਦਰਤ ਨੇ ਉਹਨਾਂ ਦੇ ਅੰਦਰ ਉਦਾਂ ਦੇ ਸੈਲਸ ਨਹੀਂ ਪਾਏ, ਉਦਾਂ ਦੇ ਜੀਵ ਜੰਤੂ ਨਹੀਂ ਪਾਏ। ਤੇ ਕੁਝ ਲੋਕਾਂ ਨੂੰ ਨਾਨ ਵੈਜ ਬੜਾ ਪਸੰਦ ਹੈ ਤੇ ਕੁਝ ਲੋਕਾਂ ਨੂੰ ਪਸੰਦ ਨਹੀਂ ਹੈ। ਕਿਸੇ ਵੀ ਜਗ੍ਹਾ ਤੇ ਕਿਸੇ ਵੀ ਚੀਜ਼ ਨੂੰ ਕਿਸੇ ਤੇ ਥੋਪਣਾ ਸਮਝਦਾਰੀ ਨਹੀਂ ਹੈ। ਹਰ ਕਿਸੇ ਦਾ ਆਪਣਾ ਟੇਸਟ ਹੈ। ਕਿਸੇ ਜਗ੍ਹਾ ਤੇ ਸਿਰਫ ਤੇ ਸਿਰਫ ਨਾਨ ਵੈਜ ਖਾਂਦੇ ਆ। ਹੁਣ ਮੈਂ ਤੁਹਾਨੂੰ ਸਿਰਫ ਤੇ ਸਿਰਫ ਇੱਕ ਗੱਲ ਦੱਸਣੀ ਹੈ। ਮੇਰਾ ਕੰਮ ਇਹ ਨਹੀਂ ਹੈ ਕਿ ਨਾਨ ਵੈਜ ਨਹੀਂ ਖਾਣਾ ਚਾਹੀਦਾ, ਮੇਰਾ ਕੰਮ ਇਹ ਨਹੀਂ ਹੈ ਕਿ ਨਾਨ ਵੈਜ ਖਾਣਾ ਚਾਹੀਦਾ ਹੈ। ਮੇਰਾ ਕੰਮ ਤਰਕ ਨਾਲ ਗੱਲ ਕਰਨੀ ਹੈ, ਮੇਰਾ ਕੰਮ ਐਸਟ੍ਰੋਲੋਜੀ ਵਿਦ ਲੌਜਿਕ ਗ੍ਰਹਿਾਂ ਮੁਤਾਬਕ ਗੱਲ ਕਰਨੀ ਹੈ। ਭਾਵੇਂ ਕੁਝ ਚੀਜ਼ਾਂ ਸਾਨੂੰ ਸਿਰਫ ਅਸੀਂ ਟੇਸਟ ਲਈ ਖਾਂਦੇ ਆ ਜਾਂ ਸਿਰਫ ਅਸੀਂ ਸ਼ੌਂਕ ਲਈ ਖਾਂਦੇ ਆ ਜਾਂ ਸਿਰਫ ਅਸੀਂ ਕਈ ਵਾਰੀ ਸਾਨੂੰ ਮਜਬੂਰੀ ਵਸ ਖਾਣੀਆਂ ਪੈਂਦੀਆਂ ਨੇ। ਹੁਣ ਜਿੱਦਾਂ ਮੇਰੇ ਕੋਲ ਕੋਈ ਜਾਣੇ ਆਏ ਤਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਤਾਂ ਡਾਕਟਰ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡਾ ਜ਼ਖਮ ਉਨੀ ਦੇਰ ਠੀਕ ਨਹੀਂ ਹੋਣਾ ਤੇ ਤੁਹਾਨੂੰ ਨਾਨ ਵੈਜ ਲੈਣਾ ਹੀ ਪੈਣਾ ਏ। ਤਾਂ ਉਹ ਬੜੇ ਪਰੇਸ਼ਾਨ ਕਿ ਅਸੀਂ ਸਾਰੀ ਉਮਰ ਨਹੀਂ ਖਾਧਾ ਤੇ ਹੁਣ ਕਿਉਂ ਖਾਈਏ। ਉਹ ਕਹਿੰਦੇ ਹੱਡੀਆਂ ਦਾ ਸੂਪ ਵਗੈਰਾ ਲਓ ਤਾਂ ਹੀ ਤੁਹਾਨੂੰ ਇਸ ਦੀ ਜੋ ਪ੍ਰੋਟੀਨ ਵਗੈਰਾ ਚਾਹੀਦਾ ਏ, ਉਹ ਉੱਥੋਂ ਹੀ ਪੂਰਾ ਹੋ ਸਕਦਾ ਹੈ, ਹੈਨਾ? ਤਾਂ ਚਲੋ ਉਹ ਚੀਜ਼ਾਂ 'ਚ ਪ੍ਰੋਟੀਨ ਜ਼ਿਆਦਾ ਹੈ, ਇਹ ਹੁਣ ਵਿਗਿਆਨੀ ਜਾਣਦੇ ਆ ਸਾਰਾ ਕੁਝ। ਤਾਂ ਉਹ ਉਹਨਾਂ ਨੂੰ ਮਜਬੂਰੀ ਬਸ ਲੈਣਾ ਪਿਆ, ਹੈਨਾ? ਤਾਂ ਉਹ ਚੀਜ਼ ਲੈਣੀ ਪਈ, ਤਾਂ ਉਹ ਲਈ, ਕਿਉਂਕਿ ਉਹ ਇੱਕ ਕਹਾਵਤ ਸੁਣੀ ਹੈ ਨਾ ਦੋਸਤੋ, ਮਰਦਾ ਕੀ ਨਾ ਕਰਦਾ, ਤਾਂ ਜ਼ਿੰਦਗੀ ਤੋਂ ਉੱਤੇ ਤਾਂ ਕੁਝ ਨਹੀਂ ਹੈ। ਤਾਂ ਇਸ ਕਰਕੇ ਹਰ ਕੋਈ, ਹਰ ਟਾਈਮ, ਹਰ ਵਕਤ, ਹਰ ਚੀਜ਼ ਹਰ ਕਿਸੇ ਲਈ ਸਹੀ ਨਹੀਂ ਹੁੰਦੀ, ਤੇ ਕਈ ਵਾਰੀ ਕੁਝ ਚੀਜ਼ਾਂ ਮਜਬੂਰੀ ਬਸ ਕਰਨੀਆਂ ਪੈਂਦੀਆਂ। ਤਾਂ ਬਸ ਆਹੀ ਚੀਜ਼ ਦੀ ਆਪਾਂ ਗੱਲ ਕਰਨ ਲੱਗੇ ਸੀ। ਆਪਾਂ ਇਹ ਨਹੀਂ ਕਹਿ ਰਹੇ ਕਿ ਨਾਨ ਵੈਜ ਖਾਣਾ ਗਲਤ ਹੈ, ਆਪਾਂ ਨਹੀਂ ਕਹਿ ਰਹੇ ਕਿ ਨਾਨ ਵੈਜ ਖਾਣਾ ਸਹੀ ਹੈ। ਮਾਸ ਮਦਿਰਾ ਕਦੇ ਸਹੀ ਨਹੀਂ ਹੈ। ਹੁਣ ਸੁਣੋ ਇੱਕ ਗੱਲ ਹੋਰ, ਇੱਕ ਗੱਲ ਸੁਣੋ ਹੋਰ। ਹਰ ਚੀਜ਼ 'ਚ ਜਾਨ ਹੈ, ਹਰ ਚੀਜ਼ 'ਚ ਜਾਨ ਹੈ। ਆਪਾਂ ਜਾਣਦੇ ਹਾਂ ਪੇੜ ਪੌਦੇ ਵੀ ਸਾਹ ਲੈਂਦੇ ਆ, ਜੀਵਤ ਹੈ, ਆਕਸੀਜਨ ਛੱਡਦੇ ਆ, ਪਰ ਹੁਣ ਉਹ ਸਾਡੇ ਤਰ੍ਹਾਂ ਬੋਲ ਨਹੀਂ ਸਕਦੇ, ਸਾਡੀ ਤਰ੍ਹਾਂ ਗੱਲਬਾਤ ਨਹੀਂ ਕਰ ਸਕਦੇ, ਪਰ ਫੀਲਿੰਗਸ ਤਾਂ ਹੈ ਜੀ, ਜਾਨਵਰ ਦੀ ਵੀ ਫੀਲਿੰਗ ਹੈ। ਪਰ ਹੁਣ ਜੇ ਕੁਦਰਤ ਨੇ ਆਪਣੇ ਆਪ ਨੂੰ ਬੈਲੈਂਸ ਕਰਨਾ ਹੈ ਤਾਂ ਆਪ ਕਰ ਲੇਗੀ ਨਾ। ਅਸੀਂ ਕਿੱਧਰ ਦੇ ਪ੍ਰਵਚਨ ਕਰਕੇ ਕਿਸੇ ਨੂੰ ਕਿਸੇ ਚੀਜ਼ ਤੋਂ ਰੋਕੀਏ? ਨਹੀਂ ਰੋਕਣਾ ਚਾਹੀਦਾ। ਸਾਡੇ ਪ੍ਰਵਚਨਾਂ ਨਾਲ ਅਗਰ ਕਿਸੇ ਦੀ ਜ਼ਿੰਦਗੀ ਬਚਦੀ ਆ ਕੁਦਰਤੀ ਤੌਰ ਤੇ, ਤਾਂ ਉਹ ਚੀਜ਼ ਸਭ ਲਈ ਚੰਗੀ ਆ। ਪਰ ਜਿਸ ਨਾਲ ਜਿਸ ਤਰ੍ਹਾਂ ਕੁਦਰਤ ਨੇ ਜਿਸ ਨੂੰ ਜੋ ਸੋਚ ਲਾਈ ਆ, ਉਹ ਉਸੇ ਤਰ੍ਹਾਂ ਸਹੀ ਹੈ, ਕਿਉਂਕਿ ਉਸਨੇ ਸਭ ਨੂੰ ਇਸ ਧਰਤੀ 'ਚ ਸਭ ਨੂੰ ਬੈਲੈਂਸ ਕਰਕੇ ਰੱਖਣਾ ਹੈ। ਆਪਾਂ ਇੱਕ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਸੱਪ ਆਪਣੇ ਆਂਡੇ ਖਾ ਜਾਂਦਾ ਹੈ। ਆਪਾਂ ਥੋੜਾ ਲਾਇਆ, ਹਨਾ? ਕਿਹਨੇ ਲਾਇਆ? ਕੁਦਰਤ ਨੇ। ਕਿਸੇ ਜੀਵ ਜੰਤੂ ਨੇ ਉਹਦੇ ਦਿਮਾਗ 'ਚ ਕੋਈ ਸੋਚ ਨਹੀਂ ਪਾਈ ਕਿ ਬਈ ਖਾ, ਤੂੰ ਆਪਣੇ ਆਂਡੇ ਖਾ। ਉਹ ਕਿਉਂ ਖਾਂਦਾ ਹੈ? ਕਿਉਂਕਿ ਕੁਦਰਤ ਨੇ ਉਸ ਨੂੰ ਉਦਾਂ ਦੀ ਸੋਚ ਦੱਸੀ ਜਾਂਦੀ ਹੈ। ਪਰ ਹੁਣ ਤੁਸੀਂ ਇੱਕ ਸਕੂਲ ਖੋਲ ਲਿਆ, ਤੁਸੀਂ ਕਿਸੇ ਨੂੰ ਸਿਖਾਉਣਾ ਸ਼ੁਰੂ ਕਰਤਾ, ਲੈ ਆਪਣੇ ਆਂਡੇ ਕੌਣ ਖਾਂਦਾ ਬਾਈ, ਤੂੰ ਨਹੀਂ ਖਾਣੇ, ਤੂੰ ਨਹੀਂ ਖਾਣੇ, ਇਹ ਤੇਰੇ ਆ, ਇਹ ਤੇਰੇ ਬੱਚੇ ਆ, ਤੂੰ ਨਹੀਂ ਖਾ ਸਕਦਾ, ਇਹ ਚੋਂ ਬੱਚੇ ਨਿਕਲਨੇ, ਸੱਪ ਨਿਕਲਨੇ, ਲੈ ਧਰਤੀ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਪਰ ਇਸੇ ਤਰ੍ਹਾਂ ਹੁਣ ਸ਼ੇਰ ਨੂੰ ਜੇ ਤੁਸੀਂ ਸਿਖਾਉਣਾ ਸ਼ੁਰੂ ਕਰ ਦੋ, ਲੈ ਕਿਉਂ ਮਾਰਦਾ ਬਈ ਤੂੰ, ਕਿਸੇ ਨੂੰ ਨਹੀਂ ਮਾਰੀਦਾ। ਸੱਪ ਨੂੰ ਕਹੋ ਬਈ ਤੂੰ ਸਿੱਧਾ ਚੱਲ। ਤਾਂ ਇਦਾਂ ਹੀ ਆਪਾਂ ਇੱਕ ਬਿੱਛੂ ਦੀ ਐਗਜ਼ਾਮਪਲ ਦਿੰਦੇ ਆ। ਇਦਾਂ ਹੀ ਮੁਰਗੀਆਂ, ਹੁਣ ਜੇ ਕੋਈ ਨਾ ਖਾਵੇ ਤਾਂ ਉਹ ਸਿਰ ਤੇ ਚੜੀਆਂ ਫਿਰਨ। ਨਹੀਂ, ਜੋ ਲੋਕ ਸਾਇੰਸ ਜਾਣਦੇ ਆ, ਲੌਜੀਕ ਜਾਣਦੇ ਆ, ਉਹ ਇਹ ਜਾਣਦੇ ਆ ਕਿ ਕੁਦਰਤ ਨੇ ਹਰ ਕਿਸੇ ਨੂੰ ਹਰ ਤਰ੍ਹਾਂ ਦੀ ਸੋਚ ਨਹੀਂ ਦਿੱਤੀ। ਜਿੱਦਾਂ ਆਪਾਂ ਕੱਲ ਗੱਲ ਕੀਤੀ ਸੀ, ਸਮਾਨਤਾ ਕਿਸੇ ਤਰ੍ਹਾਂ ਦੀ ਨਹੀਂ ਹੈ, ਸੋਚ ਸਮਾਨਤਾ ਨਹੀਂ ਹੋ ਸਕਦੀ। ਤੁਸੀਂ 50-50 ਹਜ਼ਾਰ ਲੋਕਾਂ ਨੂੰ ਇੱਕ ਗੱਲ ਬੜੇ ਫਾਇਦੇ ਵਾਲੀ ਦੱਸ ਦਿਓ, ਬੜੇ ਫਾਇਦੇ ਵਾਲੀ, ਜਿਹਦੇ ਚ ਸਿਰਫ ਤੇ ਸਿਰਫ 50,000 ਲੋਕਾਂ ਦਾ ਵੀ ਫਾਇਦਾ ਹੈ। ਉਹਨਾਂ ਚੋਂ ਇੱਕ ਵੀ ਬੰਦਾ, ਜੇ ਤੁਸੀਂ ਕਹੋ ਕਿ ਇੱਕ ਇੱਕ ਜਣਾ ਵੀ ਤੁਹਾਡੇ ਨਾਲ ਆਰਗੂਮੈਂਟ ਨਹੀਂ ਕਰੇਗਾ, ਤਾਂ ਇਹ ਗਲਤ ਆ। ਉਹਦੇ ਨਾਲੋਂ ਅੱਧੇ ਨਹੀਂ ਤਾਂ 20% ਤਾਂ ਉਸ ਚੀਜ਼ ਦੇ ਦਿਮਾਗ 'ਚ, ਬਈ ਇਹ ਕਿਉਂ ਦੇ ਰਹੇ ਆ, ਆਪਾਂ ਤਾਂ ਨਹੀਂ ਕਰਦੇ, ਭਾਵੇਂ ਸਭ ਚੀਜ਼ ਫਾਇਦੇ ਦੀ ਹੋਵੇ, ਕਿਉਂਕਿ ਉਹਨਾਂ ਦੀ ਸੋਚ ਉਦਾਂ ਦੀ ਆ। ਉਹਨਾਂ ਚੋਂ ਕੁਦਰਤ ਨੇ ਉਸ ਚੀਜ਼ 'ਚ ਫਾਇਦਾ ਨਹੀਂ ਦਿਵਾਣਾ, ਤਾਂ ਉਹ ਤੁਹਾਡੇ ਦਿਮਾਗ 'ਚ ਉਦਾਂ ਦੀ ਚੀਜ਼ ਵਾੜ ਦੇਣੀ। ਤੁਸੀਂ ਬੜੇ ਸਮਝਦਾਰ ਹੋ।
ਮਾਰਚ ਦਾ ਮਹੀਨਾ ਅੱਜ ਸ਼ੁਰੂ ਹੋ ਜਾਏਗਾ। ਕਿਵੇਂ ਜਾਏਗਾ ਇਹ ਮਾਰਚ ਦਾ ਮਹੀਨਾ 12 ਰਾਸ਼ੀਆਂ ਲਈ? ਕਿਹੜੇ-ਕਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ? ਕਾਫੀ ਗ੍ਰਹਿ ਰਾਸ਼ੀ ਪਰਿਵਰਤਨ ਕਰਨਗੇ। ਕੀ ਪ੍ਰਭਾਵ ਪਵੇਗਾ ਤੁਹਾਡੇ ਤੇ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਅੱਜ ਦੇ ਦਿਨ, ਅੱਜ ਜਦੋਂ ਮਾਰਚ ਮਹੀਨੇ ਦੀ ਸ਼ੁਰੂਆਤ ਹੋਣੀ ਹੈ, ਸ਼ੁੱਕਰਵਾਰ ਦਾ ਦਿਨ ਹੈ, ਚੰਗਾ ਹੈ ਤੇ ਤੁਲਾ ਰਾਸ਼ੀ ਵਿੱਚ ਸ਼ੁੱਕਰ ਦੇ ਘਰ 'ਚ ਚੰਦਰ ਹੈ, ਤਾਂ ਇਸ ਕਰਕੇ ਪਰਮਾਤਮਾ ਕਰੇ ਇਹ ਮਹੀਨਾ ਆਪ ਸਭ ਲਈ ਬਹੁਤ ਸ਼ੁਭ ਜਾਵੇ। ਮਹੀਨੇ ਦੀ ਸ਼ੁਰੂਆਤ ਵਿੱਚ ਹੀ ਧਨਿਸ਼ਟਾ ਨਕਸ਼ਤਰ 'ਚ ਸ਼ੁੱਕਰ ਮਹਾਰਾਜ ਜਾਣਗੇ ਤੇ ਮਾਸ 2024 ਦੀ ਸ਼ੁਰੂਆਤ ਹੋ ਜਾਏਗੀ। ਯਾਨੀ ਮਾਰਚ ਮਹੀਨੇ ਤੋਂ ਕਈ ਲੋਕ ਕਹਿੰਦੇ ਆ ਨਾ, ਜਿੱਦਾਂ ਬੁੱਕਸ ਵਗੈਰਾ ਕਿਤਾਬਾਂ ਦੀ ਉਹ ਚੈੱਕ ਕਰਦੇ ਆ ਤਾਂ ਉਹਦੇ ਤੋਂ ਸ਼ੁਰੂ ਹੁੰਦੀ ਆ, ਠੀਕ ਹੈ ਨਾ? ਚਲੋ ਨਾਲ ਦੱਸੀਏ ਤੁਹਾਨੂੰ ਕਿ ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਕਿਸ ਤਰ੍ਹਾਂ ਦਾ ਜਾਏਗਾ। ਜਿਨ੍ਹਾਂ ਦਾ ਜਨਮ ਦਿਨ ਹੈ ਉਹਨਾਂ ਬਾਰੇ ਵੀ ਦੱਸ ਦਿੰਦੇ ਆਪਾਂ ਅੱਜ। ਜਿਨ੍ਹਾਂ ਦਾ 1 ਮਾਰਚ ਨੂੰ ਜਨਮ ਦਿਨ ਹੈ, 1 1 1 ਨੰਬਰ ਤੇ 1 ਮਾਰਚ ਨੂੰ ਜਨਮ ਲੈਣ ਵਾਲੇ ਲੋਕ ਬਹੁਤ ਜ਼ਿਆਦਾ ਪ੍ਰਤਿਸ਼ਠਾਵਾਨ ਤੇ ਬਹੁਤ ਕੌਨਫੀਡੈਂਸ ਵਾਲੇ ਹੁੰਦੇ ਆ ਤੇ ਉਹਨਾਂ ਨੂੰ 1 ਨੰਬਰ ਦੀ ਐਨਰਜੀ ਮਿਲੇ ਤਾਂ ਇਸ ਕਰਕੇ ਉਹਨਾਂ ਨੂੰ ਚੜ੍ਹਦੇ ਸੂਰਜ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ ਤੇ ਆਪਣੇ ਆਪ ਤੇ ਪੂਰਾ ਭਰੋਸਾ ਵੱਧਦਾ ਰਵੇ ਤਾਂ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਚਾਹੀਦਾ ਹੈ ਤੇ ਹਮੇਸ਼ਾ ਜ਼ਰੂਰਤਮੰਦ ਦੀ ਮਦਦ ਕਰਨੀ ਪੈਂਦੀ ਹੈ, ਪਰ 1 ਨੰਬਰ ਵਾਲਿਆਂ ਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਚਲੋ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ, ਮੇਸ਼ ਯਾਨੀ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਮਹੀਨਾ ਕਿਸ ਤਰ੍ਹਾਂ ਦਾ ਜਾਏ ਆਪਾਂ ਦੱਸਣ ਲੱਗੇ ਸੀ। ਸ਼ੁੱਕਰਵਾਰ ਦਾ ਦਿਨ ਤੋਂ ਸ਼ੁਰੂਆਤ ਹੋਏਗੀ ਇਸ ਮਹੀਨੇ ਦੀ। ਇਸ ਮਹੀਨੇ ਤਕਰੀਬਨ ਸੂਰਜ ਤੇ ਸ਼ਨੀ ਦੀ ਯੁਤੀ ਬਣੀ ਹੋਈ ਹੈ ਤੁਹਾਡੇ ਇਨਕਮ ਸਥਾਨ ਵਿੱਚ। 14 ਤਰੀਕ ਸੰਗਰਾਂਦ ਨੂੰ ਸੂਰਜ ਤੁਹਾਡੀ ਸੋਚ ਦਾ ਮਾਲਕ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ ਚਲਾ ਜਾਏਗਾ, ਜੋ ਰਾਹੂ ਨਾਲ ਯੁਤੀ ਬਣਾਏਗਾ ਤੇ ਜਿਸ ਕਰਕੇ ਤੁਹਾਨੂੰ ਕੋਈ ਵੀ ਨਵੀਂ ਡੀਲ ਕਰਨ ਸਮੇਂ ਬਹੁਤ ਧਿਆਨ ਤੇ ਸੋਚਣਾ ਪਵੇਗਾ। ਨਾਲ ਹੀ ਇਸ ਤੋਂ ਵੀ ਪਹਿਲਾਂ ਤਕਰੀਬਨ 7 ਮਾਰਚ ਨੂੰ ਬੁੱਧ ਤੇ ਸ਼ੁੱਕਰ ਦੋਨੋਂ ਰਾਸ਼ੀ ਪਰਿਵਰਤਨ ਕਰ ਰਹੇ ਆ। 7 ਮਾਰਚ ਨੂੰ ਬੁੱਧ ਪਹਿਲਾਂ ਤੋਂ ਹੀ ਸਵਾਗਤ ਕਰਨ ਲਈ ਮੀਨ ਰਾਸ਼ੀ ਵਿੱਚ ਰਾਹੂ ਨਾਲ ਯੁਤੀ ਬਣਾ ਕੇ ਸੂਰਜ ਦਾ ਇੰਤਜ਼ਾਰ ਕਰੇਗਾ, ਪਰ ਸੂਰਜ ਤੇ ਸ਼ਨੀ ਦੀ ਯੁਤੀ ਪਰੇਸ਼ਾਨੀਆਂ ਪੈਦਾ ਕਰ ਸਕਦੀ ਆ ਤੇ ਬੁੱਧ ਰਾਹੂ ਯਾਨੀ ਮੇਸ਼ ਰਾਸ਼ੀ ਵਾਲਿਆਂ ਨੂੰ ਬਿਜ਼ਨਸ ਤੌਰ ਤੇ, ਰਿਸ਼ਤਿਆਂ ਦੇ ਤੌਰ ਤੇ ਕਾਫੀ ਜ਼ਿਆਦਾ ਸਟਰਗਲ ਕਰਨੀ ਪੈ ਸਕਦੀ ਆ। ਤਾਂ ਇਸ ਕਰਕੇ ਪਰੇਸ਼ਾਨੀਆਂ ਜ਼ਿਆਦਾ ਨਾ ਆਉਣ ਤਾਂ ਮੇਸ਼ ਰਾਸ਼ੀ ਵਾਲਿਆਂ ਨੇ ਇਹ ਜ਼ਰੂਰ ਕਰਦੇ ਰਹਿਣਾ ਏ ਕਿ ਸੂਰਜ ਮੀਨ ਵਿੱਚ ਰਾਹੂ ਨਾਲ ਯੁਤੀ ਬਣਾਵੇ ਤੇ ਮੰਗਲ ਕੁੰਭ ਵਿੱਚ ਆਵੇ, ਯਾਨੀ ਸ਼ਨੀ ਦੇ ਘਰ 'ਚ ਹੀ ਰਹੇਗਾ ਮੰਗਲ, ਤਾਂ ਆਪਣੇ ਜੋ ਵੀ ਡਿਸੀਜਨ ਲੈਣੇ ਆਪਣੇ ਭਾਈ ਭੈਣ ਦੀ ਸਲਾਹ ਨਾਲ ਲੈਣੇ ਆ। ਮੰਗਲ ਦੀ ਮਜ਼ਬੂਤੀ ਦੇ ਲਈ ਕੀ ਕਰਨਾ? ਸੌਂਫ ਦਾ ਸੇਵਨ ਕਰਦੇ ਰਹਿਣਾ ਹੈ, ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ ਹੈ ਤੇ ਜਲਦੀ ਉੱਠ ਕੇ ਸੂਰਜ ਦੇ ਦਰਸ਼ਨ ਕਰੋ ਤੇ ਕੀੜੀਆਂ ਨੂੰ ਸ਼ੱਕਰ ਆਟਾ ਪਾਉਂਦੇ ਰਹੋ। ਤੇ ਅਗਰ ਤੁਸੀਂ ਬਾਂਦਰਾਂ ਨੂੰ ਕੁਝ ਪਾ ਸਕਦੇ ਹੋ ਤਾਂ ਸਮਝੋ ਅੱਖਾਂ ਦੀ ਪ੍ਰੋਬਲਮ, ਦਿਮਾਗੀ ਟੈਨਸ਼ਨ ਵੀ ਘਟੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਜੋ ਤਕਰੀਬਨ 7 ਮਾਰਚ ਨੂੰ ਰਾਸ਼ੀ ਪਰਿਵਰਤਨ ਕਰਕੇ 9ਵੇਂ ਸਥਾਨ ਚੋਂ, ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਤੋਂ 10ਵੇਂ ਸਥਾਨ ਵਿੱਚ ਚਲਾ ਜਾਏਗਾ। ਸੂਰਜ, ਸ਼ੁੱਕਰ ਤੇ ਸ਼ਨੀ ਦੀ ਯੁਤੀ ਤੁਹਾਡੇ ਲਈ ਬਹੁਤ ਸ਼ੁਭਕਾਰੀ ਫਲ ਦੇਵੇਗੀ। 14 ਤੋਂ ਜਦੋਂ ਇੱਥੋਂ ਸੂਰਜ ਨਿਕਲੇਗਾ ਤਾਂ ਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਬੇਸ਼ੱਕ ਇੱਕ ਹਫ਼ਤਾ ਪਹਿਲਾਂ ਸ਼ੁੱਕਰ ਸ਼ਨੀ ਦੇ ਨਾਲ ਯੁਤੀ ਬਣਾਏਗਾ। ਘਰ ਮਕਾਨ ਬਣਾਉਣ ਲਈ, ਚੇਂਜ ਆਫ ਪਲੇਸ ਲਈ, ਆਪਣੇ ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣ ਲਈ, ਬਣੀ ਬਣਾਈ ਕੋਠੀ ਘਰ ਲੈਣ ਦੇ ਲਈ, ਫਲੈਟ ਲੈਣ ਦੇ ਲਈ ਇਹ ਸਮਾਂ ਤੁਹਾਡੇ ਲਈ ਬਿਹਤਰ ਹੋ ਜਾਏਗਾ। ਬੈਠ ਕੇ ਕੰਮ ਕਰਨ ਵਾਲਿਆਂ ਨੂੰ ਚੰਗੇ ਨਤੀਜੇ, ਖਾਸ ਤੌਰ ਤੇ ਕਾਰਾਂ ਦਾ ਕੰਮ, ਗੱਡੀਆਂ ਦਾ ਕੰਮ ਕਰਨ ਵਾਲਿਆਂ ਨੂੰ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲਿਆਂ ਨੂੰ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕਾਫੀ ਜ਼ਿਆਦਾ ਅੱਛਾ ਫਲ ਦੇ ਸਕਦਾ ਹੈ। ਪਰ ਇਸ ਮਹੀਨੇ ਦੇ ਅਖੀਰ ਵਿੱਚ 31 ਮਾਰਚ ਨੂੰ, ਤਕਰੀਬਨ 31 ਮਾਰਚ ਨੂੰ ਸ਼ੁੱਕਰ ਜੋ ਹੈ ਉਹ ਮੀਨ ਰਾਸ਼ੀ ਵਿੱਚ ਜਾਏਗਾ। ਸ਼ੁੱਕਰ ਦਾ ਮੀਨ ਰਾਸ਼ੀ ਵਿੱਚ ਬੈਠਣਾ ਜੋ ਹੈ, ਇਹ ਉੱਚ ਦਾ ਹੋ ਕੇ ਸ਼ੁੱਕਰ ਜੋ ਤੁਹਾਡੇ ਲਗਨ ਦਾ ਮਾਲਕ ਹੈ, ਉੱਚ ਦਾ ਹੋ ਕੇ ਜਦੋਂ 12ਵੇਂ ਸਥਾਨ ਵਿੱਚ ਰਾਹੂ ਨਾਲ ਯੁਤੀ ਬਣਾਏਗਾ, ਤੁਹਾਡੀ ਇਨਕਮ ਸਥਾਨ ਵਿੱਚ ਜਾਏਗਾ, ਤਾਂ ਤੁਹਾਡੇ ਸਟੈਂਡਰਡ ਨੂੰ ਵਧਾਏਗਾ, ਤੁਹਾਡੀਆਂ ਜੋ ਵੀ ਡੀਲ ਕਰੋਗੇ ਉਸ ਵਿੱਚ ਤੁਹਾਨੂੰ ਕਾਫੀ ਸਕਸੈਸ ਦਵਾ ਸਕਦਾ ਹੈ, ਠੀਕ ਹੈ। ਤਾਂ ਜੋ ਬ੍ਰਿਖ ਰਾਸ਼ੀ ਵਾਲੇ ਆ, ਉਹਨਾਂ ਨੇ ਸਿਰਫ ਇਹ ਧਿਆਨ ਰੱਖਣਾ ਹੈ ਕਿ 17 ਮਾਰਚ ਤੱਕ ਥੋੜਾ ਸੰਭਲ ਕੇ ਚੱਲਣਾ ਹੈ ਤੇ ਉਸ ਤੋਂ ਬਾਅਦ ਦਾ ਸਮਾਂ ਤੁਹਾਡੇ ਲਈ ਬਿਹਤਰ ਹੋ ਜਾਏਗਾ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ, ਤਾਂ ਇਹ ਮਾਰਚ ਦਾ ਮਹੀਨਾ ਤੁਹਾਡੇ ਲਈ ਬੁੱਧ ਦਾ ਰਾਸ਼ੀ ਪਰਿਵਰਤਨ 7 ਮਾਰਚ ਨੂੰ ਹੋ ਜਾਏਗਾ। ਬੁੱਧ ਜਾਏਗਾ ਮੀਨ ਰਾਸ਼ੀ ਵਿੱਚ। ਮੀਨ ਰਾਸ਼ੀ ਵਿੱਚ ਦੋਸਤੋ ਬੁੱਧ ਨੀਚ ਦਾ ਮੰਨਿਆ ਜਾਂਦਾ ਹੈ, ਤਾਂ ਥੋੜੇ ਜਿਹੇ ਇਹੋ ਜਿਹੇ ਲੋਕਾਂ ਦੇ ਸਰਕਲ ਤੋਂ ਥੋੜੀ ਦੂਰੀ ਬਣਾ ਕੇ ਰੱਖੋ ਜੋ ਤੁਹਾਡੀ ਜ਼ਿੰਦਗੀ ਵਿੱਚ ਜ਼ਿਆਦਾ ਮਹੱਤਵ ਨਹੀਂ ਦਿੰਦੇ, ਠੀਕ ਆ। ਤਾਂ ਥੋੜਾ ਜਿਹਾ ਉਹਨਾਂ ਤੋਂ ਦੂਰੀ ਬਣਾਣੀ ਹੈ। ਘਟੀਆ ਸੋਚ ਵਾਲੇ ਲੋਕਾਂ ਤੋਂ ਪਰੇਸ਼ਾਨੀ ਆ ਸਕਦੀ ਹੈ, ਭੈਣ ਭੂਆ ਨੂੰ ਕੁਝ ਪਰੇਸ਼ਾਨੀ ਤੁਹਾਡੀ ਵੱਧ ਸਕਦੀ ਹੈ। ਤਾਂ ਹੁਣ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬੁੱਧ 9ਵੇਂ ਸਥਾਨ ਵਿੱਚ ਹੈ, ਉਦੋਂ 10ਵੇਂ ਸਥਾਨ ਵਿੱਚ ਜਾਏਗਾ। ਬਿਜ਼ਨਸ ਕੰਮਕਾਰ ਦੀ ਕੋਈ ਨਵੀਂ ਡੀਲ ਤੁਹਾਡੀ ਫਾਈਨਲ ਹੋ ਜਾਏਗੀ। ਸ਼ੁੱਕਰ ਜੋ ਕਿ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ, ਤੁਹਾਡੀ ਸੋਚ ਦਾ ਮਾਲਕ ਹੈ, ਤਾਂ ਉਹ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਸੀ, ਚੰਗਾ ਹੈ, 7 ਨੂੰ ਨਿਕਲ ਕੇ 9ਵੇਂ ਜਾਏਗਾ। ਆਉਣ ਵਾਲੇ ਕੱਲ ਫਿਊਚਰ ਨੂੰ ਲੈ ਕੇ ਕੋਈ ਨਵਾਂ ਕੰਮਕਾਰ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਮਾਰਚ ਦਾ ਮਹੀਨਾ ਤੁਹਾਨੂੰ ਕਾਫੀ ਸਕਸੈਸ ਦਵਾ ਸਕਦਾ। ਕੁਝ ਇਨਕਮ ਟੈਕਸ ਦਾ ਚੱਕਰ ਨਾ ਪਵੇ, ਇਸ ਦੇ ਲਈ ਪੇਪਰ ਵਰਕ ਪੂਰੀ ਤਰ੍ਹਾਂ ਨਾਲ ਧਿਆਨ ਨਾਲ ਕਰੋ, ਕਿਉਂਕਿ ਬੁੱਧ ਜੋ ਹੈ ਉਹ ਤੁਹਾਡੇ ਲਗਨ ਰਾਸ਼ੀ ਦਾ ਮਾਲਕ ਨੀਚ ਦਾ ਹੋ ਰਿਹਾ, ਤਾਂ ਇਹ ਪਰੇਸ਼ਾਨੀਆਂ ਖੜੀਆਂ ਕਰ ਸਕਦਾ ਹੈ। ਪੰਛੀਆਂ ਨੂੰ ਹਰੀ ਮੂੰਗੀ ਪਾਉਂਦੇ ਰਹੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ 7 ਤਰੀਕ ਨੂੰ 8ਵੇਂ ਸਥਾਨ ਵਿੱਚ ਚਲਾ ਜਾਏਗਾ, ਤੁਹਾਡੀ ਇਨਕਮ ਦਾ ਮਾਲਕ ਹੈ, ਤਾਂ ਪੈਸਾ ਫਸ ਸਕਦਾ, ਧਿਆਨ ਰੱਖੋ। ਬੁੱਧ ਜੋ ਹੈ 9ਵੇਂ ਸਥਾਨ ਵਿੱਚ ਰਾਹੂ ਨਾਲ ਯੁਤੀ ਬਣਾਏਗਾ, ਬਦਨਾਮੀ ਕਰਾਏਗਾ, ਧਿਆਨ ਰੱਖੋ। ਤੇ ਇਸ ਕਰਕੇ ਦੋ ਚੀਜ਼ਾਂ ਤੋਂ ਬਚੋ। 9ਵੇਂ ਜਾ ਕੇ ਸੂਰਜ ਤੋਂ ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਕਿਸੇ ਬਿਜ਼ਨਸ ਜਾਂ ਕਿਸੇ ਨੂੰ ਦਿੱਤੇ ਹੋਏ ਪੈਸੇ ਤੁਹਾਡੇ ਫਸ ਸਕਦੇ ਆ, ਬਹੁਤ ਸੰਭਲ ਸੰਭਲ ਕੇ ਚੱਲਣਾ ਪਵੇਗਾ। ਭਾਵੇਂ ਧਨ ਸਥਾਨ ਦਾ ਮਾਲਕ 8ਵੇਂ ਸਥਾਨ ਤੋਂ ਨਿਕਲ ਕੇ 9ਵੇਂ ਸਥਾਨ ਵਿੱਚ ਗੁਰੂ ਦੇ ਘਰ 'ਚ ਜਾ ਰਿਹਾ ਹੈ, ਪਰ ਸੂਰਜ ਰਾਹੂ ਤੇ ਬੁੱਧ ਦੀ ਜੋ ਯੁਤੀ ਬਣਨ ਵਾਲੀ ਹੈ, ਇਹ ਤੁਹਾਨੂੰ ਅੱਛਾ ਫਾਇਦਾ ਦੇਵੇ। ਤਾਂ ਪਿੱਤਲ ਦੇ ਗਲਾਸ ਵਿੱਚ ਪਾਣੀ ਪੀਣਾ ਬੰਦ ਨਾ ਕਰਿਓ ਪੂਰਾ ਮਾਰਚ ਦਾ ਮਹੀਨਾ। ਤੇ ਉੱਚ ਦਾ ਸ਼ੁੱਕਰ ਵੀ ਜਦੋਂ ਤੁਹਾਡੇ ਇਨਕਮ ਸਥਾਨ ਵਿੱਚ ਜਾਏਗਾ ਤਾਂ ਉਹ ਇਨਕਮ ਵਧਾਉਣੀ ਸ਼ੁਰੂ ਕਰੇਗਾ। ਉਹ ਕਦੋਂ? ਇਸ ਮਹੀਨੇ ਦੇ ਅਖੀਰ ਵਿੱਚ। ਤਾਂ ਥੋੜੀ ਮਿਹਨਤ ਜ਼ਿਆਦਾ ਤੇ ਥੋੜਾ ਰਿਜ਼ਲਟ ਘੱਟ ਮਿਲਣ ਵਾਲਾ ਹੈ। ਲੀਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਇਹ ਮਾਰਚ ਦਾ ਮਹੀਨਾ ਜੋ ਹੈ ਜੀ, ਸੂਰਜ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ ਵਿੱਚ, ਤੁਹਾਡੇ ਲਗਨ ਦਾ ਮਾਲਕ ਰਾਸ਼ੀ ਤੋਂ 8ਵੇਂ ਚਲੇ ਜਾਏਗਾ 14 ਤਰੀਕ ਨੂੰ ਸੰਗਰਾਂਦ ਤੋਂ ਬਾਅਦ। ਹੁਣ 8ਵੇਂ ਸੂਰਜ ਰਾਹੂ ਦੀ ਯੁਤੀ ਬਣੇਗੀ ਜੋ ਕਾਫੀ ਪਰੇਸ਼ਾਨ ਕਰੇਗੀ, ਤੁਹਾਡੇ ਪਿਤਾ ਦੀ ਸਿਹਤ ਖਰਾਬ ਕਰੇਗੀ, ਬਾਂਹ ਮੋਢੇ ਵਿੱਚ ਦਰਦ ਦੇਵੇਗੀ। ਪੋਜ਼ਿਟਿਵ ਤਾਂ ਨਹੀਂ ਕੁਝ ਜ਼ਿਆਦਾ ਖਾਸ ਰਹਿਣ ਵਾਲਾ, ਪਰ ਜੋ ਸ਼ੁੱਕਰ 6ਵੇਂ ਸਥਾਨ 'ਚ ਜਾ ਕੇ 7ਵੇਂ ਸਥਾਨ ਵਿੱਚ ਆਏਗਾ ਸਾਹਮਣੇ ਤੋਂ, ਇਹ ਬਿਜ਼ਨਸ ਦੇ ਰਸਤੇ ਜ਼ਰੂਰ ਖੋਲੇਗਾ। ਬੁੱਧ 8ਵੇਂ ਸਥਾਨ ਵਿੱਚ ਚਲੇ ਜਾਣਾ ਹੈ ਸੂਰਜ ਦੇ ਨਾਲ, ਤਾਂ ਮੰਗਲ ਨੇਕ ਕਰੇਗਾ। ਮੰਗਲ ਤੁਹਾਡੀ ਕਿਸਮਤ ਦਾ ਮਾਲਕ ਹੈ, ਜੋ ਕਿ ਕੁੰਭ ਰਾਸ਼ੀ ਵਿੱਚ ਚਲਾ ਜਾਏਗਾ ਤਕਰੀਬਨ 14 ਤਰੀਕ ਨੂੰ ਸੂਰਜ ਤੇ 15 ਨੂੰ ਮੰਗਲ ਜਾਏਗਾ। ਤਾਂ ਮੰਗਲ ਜਦੋਂ ਕੁੰਭ ਰਾਸ਼ੀ ਵਿੱਚ ਜਾਏਗਾ ਤੇ ਉਸ ਜਗ੍ਹਾ ਤੇ ਸ਼ਨੀ ਹੈ ਤੇ ਸ਼ਨੀ ਮੰਗਲ ਦੀ ਯੁਤੀ ਹੋਏਗੀ ਕਿ ਤਾਂ ਕਈ ਜਗ੍ਹਾ ਤੇ ਅਗਨੀਕਾਰਕ ਹਾਦਸੇ ਹੋਣਗੇ, ਤੁਹਾਨੂੰ ਪਤਾ ਚੱਲ ਹੀ ਜਾਣਾ। ਪਰ ਤੁਸੀਂ ਆਪਣੀ ਰਾਸ਼ੀ ਸੂਰਜ ਨੂੰ ਸ਼ੁਭ ਕਰਨ ਦੇ ਲਈ ਬਾਂਦਰਾਂ ਨੂੰ ਕੁਝ ਨਾ ਕੁਝ ਪਾਉਂਦੇ ਰਹਿਣਾ, ਠੀਕ ਹੈ, ਤਾਂ ਕਿ ਸ਼ੁਭ ਫਲ ਮਿਲੇ। ਤੇ ਹੋਰ ਕਾਲੇ ਨੀਲੇ ਰੰਗ ਤੋਂ ਪਰਹੇਜ਼ ਰੱਖਣਾ ਹੈ। ਪੇਟ ਸੰਬੰਧੀ ਪ੍ਰੋਬਲਮ ਤੋਂ ਬਚਣ ਦੇ ਲਈ ਬੱਚਿਆਂ ਨੂੰ ਗੋਲ ਫਲ ਦਿੰਦੇ ਰਹਿਣਾ ਹੈ, ਧਾਰਮਿਕ ਸਥਾਨ ਤੇ ਕੇਲੇ ਰੱਖਦੇ ਰਹਿਣਾ ਹੈ ਤੇ ਚੜ੍ਹਦੇ ਸੂਰਜ ਦੇ ਦਰਸ਼ਨ ਕਰਦੇ ਰਹਿਣਾ। ਵਰਗੋ, ਕੰਨਿਆ ਰਾਸ਼ੀ ਵਾਲਿਆਂ ਦੇ ਦੇਖੋ ਕੇਤੂ ਲਗਨ ਚ ਹੈ। ਸ਼ੁੱਕਰ ਤੁਹਾਡੀ ਕਿਸਮਤ ਦਾ ਮਾਲਕ ਹੈ, ਜੋ ਉੱਚ ਦਾ ਹੋ ਜਾਏਗਾ ਇਸ ਮਹੀਨੇ ਦੇ ਅਖੀਰ ਵਿੱਚ ਤੇ 6ਵੇਂ ਸਥਾਨ ਵਿੱਚ ਜਾਏਗਾ ਤਕਰੀਬਨ 7 ਮਾਰਚ ਨੂੰ। ਅੱਛਾ ਹੈ, ਲੰਬੀ ਜਾਂ ਛੋਟੀ ਯਾਤਰਾ ਸਫਲਕਾਰੀ ਰਹੇਗੀ, ਪਰਿਵਾਰ ਨਾਲ ਟਾਈਮ ਸਪੈਂਡ ਹੋਏਗਾ। ਕਿਸਮਤ ਦਾ ਮਾਲਕ 7ਵੇਂ ਸਥਾਨ ਵਿੱਚ ਬਿਜ਼ਨਸ ਦੇ ਨਵੇਂ ਰਸਤੇ ਖੋਲੇਗਾ। ਸਤਰਕ ਹਰ ਚੀਜ਼ ਤੋਂ ਰਹਿਣਾ ਬਹੁਤ ਜ਼ਰੂਰੀ ਹੋ ਗਿਆ। ਪਤਨੀ ਦੀ ਸਿਹਤ ਥੋੜੀ ਬਹੁਤੀ, ਜੀਵਨ ਸਾਥੀ ਦੀ ਸਿਹਤ ਥੋੜੀ ਬਹੁਤੀ ਖਰਾਬ ਹੋ ਸਕਦੀ ਆ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਮੰਗਲ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਤਕਰੀਬਨ ਜੋ ਮਕਰ ਰਾਸ਼ੀ ਸੀ ਕੁੰਭ ਰਾਸ਼ੀ ਵਿੱਚ ਜਦੋਂ ਜਾਏਗਾ, ਸ਼ੁੱਕਰ ਮੰਗਲ ਦੀ ਯੁਤੀ ਬਣੇਗੀ, ਤਾਂ ਥੋੜਾ ਜਿਹਾ ਕਰਜ਼ਾ ਤੇ ਲੋਨ ਲੈਣ ਤੋਂ ਧਿਆਨ ਨਾਲ ਚੀਜ਼ ਕਰਨੀ ਹੈ। ਕੋਈ ਪੇਪਰ ਵਰਕ ਦੀ ਪ੍ਰੋਬਲਮ ਤੰਗ ਕਰ ਸਕਦੀ ਆ। ਤਾਂ ਕੀ ਕਰਨਾ ਹੈ ਜੀ? ਕੰਨਿਆ ਰਾਸ਼ੀ ਵਾਲਿਆਂ ਨੇ ਹਰੀਆਂ ਸਬਜ਼ੀਆਂ ਲੰਗਰ 'ਚ ਦਿੰਦੇ ਰਹਿਣਾ ਹੈ, ਤਾਂ ਕਿ ਬੁੱਧ ਰਾਹੂ ਦੀ ਯੁਤੀ, ਜੋ ਤੁਹਾਡੇ ਲਗਨ ਦਾ ਮਾਲਕ ਹੈ, ਜੋ 7ਵੇਂ ਸਥਾਨ ਵਿੱਚ ਜਾ ਰਿਹਾ ਹੈ, ਉਹਦੀ ਯੁਤੀ ਤੁਹਾਨੂੰ ਖਰਾਬ ਨਾ ਕਰੇ। ਤੇ ਸੂਰਜ ਤੁਹਾਡੇ 12ਵੇਂ ਖਾਨੇ ਦਾ ਮਾਲਕ 7ਵੇਂ ਸਥਾਨ ਵਿੱਚ ਜਾ ਰਿਹਾ, ਕਿਸੇ ਦੇ ਬੀਪੀ ਨਾ ਵਧਾਵੇ, ਕਿਸੇ ਨੂੰ ਗੱਠਾ ਨਾ ਦੇਵੇ, ਤਾਂ ਇਸ ਚੀਜ਼ ਤੋਂ ਧਿਆਨ ਰੱਖੋ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦਾ ਮਾਲਕ ਸ਼ੁੱਕਰ ਹੈ ਤੇ ਸ਼ੁੱਕਰ ਜੋ ਹੈ ਇਸ ਟਾਈਮ ਤੇ ਉੱਚ ਦੇ ਮੰਗਲ ਨਾਲ ਚੌਥੇ ਸਥਾਨ ਵਿੱਚ ਹੈ। ਇੱਥੋਂ ਪੰਜਵੇਂ ਸਥਾਨ ਵਿੱਚ 7 ਤਰੀਕ ਨੂੰ ਜਾ ਰਿਹਾ ਹੈ ਤੇ ਬੁੱਧ 7 ਤਰੀਕ ਨੂੰ ਇੱਥੋਂ ਨਿਕਲ ਕੇ ਕਿੱਥੇ ਜਾ ਰਿਹਾ? 6ਵੇਂ ਸਥਾਨ ਤੇ ਤੁਹਾਡੀ ਰਾਸ਼ੀ ਤੋਂ। ਬੁੱਧ ਨੀਚ ਦਾ ਹੋ ਜਾਏਗਾ, ਜੋ ਕਿ ਤੁਹਾਡੀ ਕਿਸਮਤ ਦਾ ਮਾਲਕ ਹੈ, ਰਾਹੂ ਨਾਲ ਬੈਠੇਗਾ। ਤਾਂ ਸੰਭਲ ਕੇ ਇਸ ਚੀਜ਼ ਤੋਂ ਚੱਲਣਾ ਹੈ ਕਿ ਵਿਦੇਸ਼ ਜਾਣ ਲਈ ਕੋਈ ਪੇਪਰ ਨਵਾਂ ਮੰਗਿਆ ਜਾ ਸਕਦਾ ਹੈ। ਦੂਜਾ, ਸ਼ੁੱਕਰ ਸ਼ਨੀ ਨਾਲ ਯੁਤੀ ਬਣਾਏਗਾ, ਜੋ ਬਹੁਤ ਸ਼ੁਭ ਹੋ ਜਾਏਗਾ। ਪ੍ਰੇਮ ਸੰਬੰਧਾਂ 'ਚ ਕੁੜੱਤਣ ਦੂਰ ਹੋਵੇਗੀ, ਨਵੇਂ ਪ੍ਰੇਮ ਸੰਬੰਧ ਦੋਸਤ ਮਿੱਤਰ ਪੁਰਾਣੇ ਮਿਲਣਗੇ, ਜਿਸ ਕਰਕੇ ਤੁਹਾਡਾ ਮਨ ਖੁਸ਼ ਰਹੇਗਾ। ਪਰ ਦਾਰੂ ਜਾਂ ਨਸ਼ਾ, ਇਸ ਤੋਂ ਦੂਰੀ ਜ਼ਰੂਰ ਬਣਾ ਕੇ ਰੱਖੋਗੇ ਤਾਂ ਤੁਸੀਂ ਸਮਝੋ 12ਵੇਂ ਬੈਠਾ ਕੇਤੂ ਤੁਹਾਨੂੰ ਉਚਾਈਆਂ ਤੇ ਲੈ ਜਾਏਗਾ, ਨਹੀਂ ਤਾਂ ਬਦਨਾਮੀ ਦੇ ਰਸਤੇ ਨਵੇਂ ਖੋਲੇਗਾ। 14 ਤਰੀਕ ਤੱਕ ਇੱਥੇ ਬੈਠਾ ਸੂਰਜ, ਜੋ ਤੁਹਾਨੂੰ ਪੇਟ ਸੰਬੰਧੀ ਪਰੇਸ਼ਾਨੀਆਂ ਹੁਣ ਵੀ ਦੇ ਰਿਹਾ ਹੈ। ਤਾਂ ਇਸ ਨੂੰ ਸਹੀ ਕਰਨ ਦੇ ਲਈ ਕੀ ਕਰਨਾ? ਤੁਸੀਂ ਚਾਂਦੀ ਦਾ ਛੱਲਾ ਪਹਿਨ ਕੇ ਰੱਖਣਾ ਤੇ ਸ਼ੁਭ ਸ਼ੁਭ ਵਚਨ ਬੋਲਣੇ ਆ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸੂਰਜ ਜੋ ਹੈ ਚੌਥੇ ਸਥਾਨ ਵਿੱਚ ਸੀ ਤੇ ਚੌਥੇ ਸਥਾਨ ਵਿੱਚ ਸੂਰਜ ਯਾਤਰਾ ਲਈ ਚੰਗਾ, ਕੰਮਕਾਰ ਲਈ ਚੰਗਾ ਸੀ ਤੇ ਇੱਥੋਂ ਸੂਰਜ ਨਿਕਲ ਕੇ ਪੰਜਵੇਂ ਸਥਾਨ ਵਿੱਚ ਰਾਹੂ ਨਾਲ ਯੁਤੀ ਬਣਾਏਗਾ, ਜੋ ਪੇਟ ਦੀ ਗੈਸ ਪ੍ਰਤੀ ਤੁਹਾਨੂੰ ਪਰੇਸ਼ਾਨੀ ਵਧਾਏਗਾ। ਬੁੱਧ ਦਾ ਪੰਜਵੇਂ ਸਥਾਨ ਵਿੱਚ ਬੈਠਣਾ, ਰਾਹੂ ਨਾਲ ਯੁਤੀ ਬਣਾਉਣਾ, ਕੁਝ ਨਾ ਕੁਝ ਘਰੇਲੂ ਬਜ਼ੁਰਗਾਂ ਨੂੰ ਸਿਹਤ ਦੀ ਪ੍ਰੋਬਲਮ ਆ ਸਕਦੀ ਆ। ਤਾਂ ਉਸ ਦੇ ਲਈ ਕੀ ਕਰਨਾ ਤੁਸੀਂ? ਬੱਚਿਆਂ ਨੂੰ ਗੋਲ ਫਲ ਦਿੰਦੇ ਰਹਿਣਾ ਠੀਕ, ਬੱਕਰੀਆਂ ਨੂੰ ਤੁਸੀਂ ਛੋਲੇ ਪਾ ਸਕਦੇ ਹੋ। ਬੱਕਰੀ ਬੁੱਧ ਦੀ ਕਾਰਕ ਮੰਨੀ ਜਾਂਦੀ ਹੈ। ਸੱਚ ਜਾਣੋ, ਬੁੱਧ ਤੁਹਾਡਾ ਮਿੱਤਰ ਨਹੀਂ ਹੈ, ਇੱਥੇ ਬਹਿ ਕੇ ਕਈ ਵਾਰੀ ਕਾਫੀ ਪਰੇਸ਼ਾਨੀਆਂ ਦੇ ਜਾਂਦਾ। ਤਾਂ ਇਸ ਮਹੀਨੇ ਕਾਫੀ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ। ਕਿਹੜੇ ਕਿਹੜੇ? ਹੁਣ ਸ਼ੁੱਕਰ ਤੇ ਦੋ ਵਾਰ ਰਾਸ਼ੀ ਪਰਿਵਰਤਨ ਕਰ ਜਾਏਗਾ, ਪਹਿਲਾਂ 7 ਤਰੀਕ ਨੂੰ, ਫਿਰ 31 ਮਾਰਚ ਨੂੰ, ਤੇ ਬੁੱਧ ਵੀ ਰਾਸ਼ੀ ਪਰਿਵਰਤਨ ਕਰ ਰਿਹਾ। ਸੂਰਜ ਕਰਦਾ ਹੀ ਹੈ ਕਦੋਂ? ਜਦੋਂ ਸੰਗਰਾਂਦ ਹੁੰਦੀ ਹੈ। ਤਾਂ ਇਸ ਕਰਕੇ ਇਹ ਮਹੀਨਾ ਤੁਹਾਡੇ ਲਈ ਸ਼ੁਭ ਜਾਵੇ, ਬਹੁਤ ਅੱਛਾ ਜਾਵੇ। ਤੇ ਨਾਲ ਹੀ ਤੁਸੀਂ ਮੰਗਲ ਦਾ ਰਾਸ਼ੀ ਪਰਿਵਰਤਨ ਵੀ, ਜੋ ਤੁਹਾਡੀ ਰਾਸ਼ੀ ਦਾ ਮਾਲਕ ਹੈ, ਇਹ ਮੰਗਲ ਚਲਾ ਜਾਏਗਾ ਤਕਰੀਬਨ ਮਕਰ ਰਾਸ਼ੀ ਚੋਂ ਨਿਕਲ ਕੇ ਕੁੰਭ ਰਾਸ਼ੀ ਵਿੱਚ ਚੌਥੇ, ਤੇ ਜੋ ਟੈਂਪਰੇਰੀ ਤੌਰ ਤੇ ਥੋੜਾ ਮੰਗਲੀਕ ਯੋਗ ਬਣਾਏਗਾ ਤੇ ਸ਼ਨੀ ਨਾਲ ਜੁਤੀ ਬਣਾਏਗਾ। ਤਾਂ ਇਸ ਤੇ ਮਾਤਾ ਦੀ ਸਿਹਤ ਤੁਹਾਡੀ ਖਰਾਬ ਤੇ ਹਸਪਤਾਲ ਦੇ ਚੱਕਰ ਲਵਾ ਸਕਦਾ ਹੈ। ਤਾਂ ਕੀ ਕਰਨਾ ਤੁਸੀਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ? ਛੁਹਾਰੇ ਹੁੰਦੇ ਆ, ਛੁਹਾਰੇ ਮਿਲ ਜਾਂਦੇ ਆ, ਤਾਂ ਚਾਰ ਛੁਹਾਰੇ ਕਦੇ ਕਦੇ ਪਾਣੀ 'ਚ ਸੁੱਟਦੇ ਰਹੋ। ਚੌਥੇ ਬੈਠਾ ਮੰਗਲ ਤੇ ਸ਼ਨੀ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਕਿਵੇਂ ਜਾਏਗਾ ਮਾਰਚ ਦਾ ਮਹੀਨਾ? ਮਾਰਚ ਦੇ ਮਹੀਨੇ ਵਿੱਚ ਸੂਰਜ ਤੁਹਾਡੀ ਰਾਸ਼ੀ ਤੋਂ ਚੌਥੇ ਜਾਏਗਾ ਤੇ ਨਾਲ ਬੁੱਧ ਜੋ ਹੈ ਉਹ ਵੀ ਪਹਿਲਾਂ ਤੋਂ ਹੀ ਚੌਥੇ ਸਥਾਨ ਵਿੱਚ ਚਲਾ ਜਾਏਗਾ ਤੇ ਸ਼ੁੱਕਰ ਧਨ ਸਥਾਨ ਚੋਂ ਨਿਕਲ ਕੇ ਪਰਾਕਰਮ ਸਥਾਨ ਵਿੱਚ ਜਾਏਗਾ। ਤਾਂ ਇਹ ਗ੍ਰਹਿਾਂ ਦੀਆਂ ਜੁਤੀਆਂ ਜੋ ਨੇ, ਇਹ ਤੁਹਾਡੇ ਵਿਦੇਸ਼ ਲਈ ਸਿਤਾਰੇ ਚੰਗੇ ਹੋ ਜਾਣਗੇ, ਰਸਤੇ ਖੁੱਲਣਗੇ, ਵਿਦੇਸ਼ ਯਾਤਰਾ ਹੋਏਗੀ, ਤੁਹਾਡਾ ਵੀਜ਼ਾ ਲੱਗ ਸਕਦਾ ਹੈ, ਹਨਾ? ਤਾਂ ਉਹਦੇ ਲਈ ਸਿਤਾਰੇ ਬਿਲਕੁਲ ਸ਼ੁਭ ਨੇ। ਤੀਜੇ ਮੰਗਲ ਚਲਾ ਜਾਏਗਾ, ਜੋ ਕਿ ਤੁਹਾਡੇ ਲਈ ਸ਼ੁਭ ਹੈ, 12ਵੇਂ ਖਾਨੇ ਦਾ ਮਾਲਕ ਹੈ। ਭੈਣ ਭਾਈਆਂ ਨਾਲ ਬਹਿਸਬਾਜ਼ੀ ਕਰਨੀ ਨੁਕਸਾਨ ਕਰਾਏਗੀ, ਭਰਾ ਦੀ ਮਦਦ ਨਾਲ ਚੱਲਣਾ ਮੰਗਲ ਨੂੰ ਸ਼ੁਭ ਫਲ ਦਵਾਏਗਾ। ਤਾਂ ਇਸ ਕਰਕੇ ਆਪਣੇ ਭੈਣ ਭਾਈ ਦੀ ਸਲਾਹ ਨਾਲ ਚੱਲਣਾ ਹੈ ਤੇ ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਅਗਰੈਸ਼ਨ ਤੇ ਗੁੱਸਾ ਤੇ ਕੰਟਰੋਲ ਰੱਖਣਾ ਹੈ। ਤਾਂ ਇਹ ਮਹੀਨਾ ਤੁਹਾਡੇ ਲਈ ਬਿਜ਼ਨਸ, ਕੰਮਕਾਰ, ਨਵੀਂ ਡੀਲ ਤੇ ਵਿਦੇਸ਼ ਲਈ ਅੱਛਾ ਜਾਣ ਵਾਲਾ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮੰਗਲ ਲਗਨ ਚੋਂ ਨਿਕਲ ਕੇ ਧਨ ਸਥਾਨ ਵਿੱਚ ਚਲਾ ਜਾਏਗਾ ਤੇ ਨਾਲ ਜੋ ਇਨਕਮ ਦਾ ਮਾਲਕ ਸੀ, ਤੇ ਬੁੱਧ ਤੁਹਾਡੇ ਤੀਸਰੇ ਸਥਾਨ ਵਿੱਚ ਜਾਏਗਾ ਤੇ ਇੱਥੇ ਬੈਠ ਕੇ ਉਹ ਨੌਵੇਂ ਸਥਾਨ ਨੂੰ ਦੇਖੇਗਾ ਤੇ ਨਾਲ ਬੁੱਧ ਰਾਹੂ ਦੀ ਜੁਤੀ ਸਰਕਲ ਵੱਲੋਂ ਕੋਈ ਪ੍ਰੋਬਲਮ ਦੇ ਸਕਦੀ ਹੈ। ਤਾਂ ਇਸ ਦੇ ਲਈ ਮਕਰ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ? ਆਲੇ ਦੁਆਲੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਫਟਕੜੀ ਦੀ ਛੋਟੀ ਜਿਹੀ ਡਲੀ ਆਪਣੇ ਕੋਲ ਰੱਖ ਲੈਣੀ ਹੈ, ਦੁੱਧ ਮੱਥੇ ਤੇ ਲਾਉਂਦੇ ਰਹਿਣਾ ਹੈ। ਸ਼ੁੱਕਰ ਦੂਸਰੇ ਜਾ ਕੇ ਧਨ ਵਿੱਚ ਵਾਧਾ ਕਰੇਗਾ, ਨੇਮ ਫੇਮ ਵਧਾਏਗਾ ਤੇ ਨਾਲ ਗਾਂ ਨੂੰ ਰੋਟੀ ਪਾਉਣ ਤੇ ਸ਼ੁੱਕਰ ਦਾ ਸ਼ੁਭ ਫਲ ਤੁਹਾਨੂੰ ਡੈਫੀਨੇਟਲੀ ਮਿਲਣਾ ਸ਼ੁਰੂ ਹੋ ਜਾਏਗਾ। ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਤਕਰੀਬਨ ਠੀਕ ਹੈ। ਥੋੜੀ ਬਾਂਹ ਵਿੱਚ ਦਰਦ, ਥੋੜੀ ਗਲੇ ਦੀ ਪ੍ਰੋਬਲਮ, ਥੋੜੀ ਮਸਲਸ ਪ੍ਰੋਬਲਮ ਹੁੰਦੀ ਹੋਵੇ ਜ਼ਿਆਦਾ, ਤਾਂ ਤੁਸੀਂ ਕੀ ਕਰਨਾ ਹੈ? ਸ਼ਨੀ ਨੂੰ ਸ਼ੁਭ ਕਰਨਾ ਹੈ, ਕਾਲੀ ਦਾਲ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਹੈ। ਮਾਰਚ ਦਾ ਮਹੀਨਾ ਤੁਹਾਡੇ ਲਈ ਅੱਛਾ ਜਾ ਸਕਦਾ ਹੈ, ਬਸ ਗ੍ਰਹਿਾਂ ਨੂੰ ਸੈੱਟ ਕਰਕੇ ਰੱਖੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਗਨ ਚੋਂ ਸੂਰਜ ਨਿਕਲੇਗਾ, ਸਾਹ ਆਏਗਾ। ਸ਼ੁੱਕਰ ਜੋ ਲਗਨ ਚ ਆ ਜਾਏਗਾ, ਉਸ ਤੋਂ ਜ਼ਿਆਦਾ ਅੱਛਾ ਹੋ ਜਾਏਗਾ, ਕਿਸਮਤ ਦਾ ਮਾਲਕ ਆਏਗਾ, ਤਾਂ ਕੁੰਭ ਲਗਨ ਵਾਲੇ ਲਈ ਬੜਾ ਹੀ ਸ਼ੁਭ। ਪਰ ਸੂਰਜ ਜਦੋਂ ਦੂਸਰੇ ਸਥਾਨ ਵਿੱਚ ਜਾਏਗਾ, ਧਨ ਸਥਾਨ ਵਿੱਚ, ਤਾਂ ਥੋੜੀ ਲਕਸ਼ਮੀ ਵੱਲੋਂ ਥੋੜੇ ਟਾਈਟ ਰਹੋਗੇ, ਆਰਥਿਕ ਸਥਿਤੀ ਥੋੜੀ ਜਿਹੀ ਕਮਜ਼ੋਰ ਹੋ ਸਕਦੀ ਹੈ, ਪਰ ਪਰਸਨੈਲਿਟੀ ਅੱਛੀ ਹੋਏਗੀ, ਜਿਮ ਜੁਆਇਨ ਕਰੋਗੇ, ਸੋਸ਼ਲ ਮੀਡੀਆ 'ਚ ਨੇਮ ਫੇਮ ਵਧੇਗਾ ਤੁਹਾਡਾ, ਕੋਈ ਨਵੀਂ ਡੀਲ ਹੋ ਸਕਦੀ ਆ। ਮੰਗਲ ਜਦੋਂ ਇੱਥੇ ਆ ਜਾਏਗਾ ਨਾ, ਤਾਂ ਥੋੜਾ ਜਿਹਾ ਸਿਹਤ ਪ੍ਰਤੀ ਚੇਤਾਵਨੀ 'ਚ ਤੁਹਾਨੂੰ ਹੁਸ਼ਿਆਰ ਰਹਿਣਾ ਚਾਹੀਦਾ। ਸਿਹਤ ਪ੍ਰਤੀ ਥੋੜਾ ਸ਼ੁਭ ਫਲ ਨਹੀਂ ਦੇਣ ਵਾਲਾ ਇੱਥੇ। ਬੀਪੀ ਵਗੈਰਾ ਵੱਧ ਰਿਹਾ ਤਾਂ ਮੈਡੀਸਨ ਧਿਆਨ ਨਾਲ ਲੈਂਦੇ ਰਹਿਣਾ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋਗੇ। ਤਾਂ ਇਹ ਗ੍ਰਹਿਾਂ ਦੀਆਂ ਜੋ ਸਥਿਤੀਆਂ ਚੇਂਜ ਹੋ ਰਹੀਆਂ ਨੇ। ਵੈਸੇ ਆਪਾਂ ਤੁਹਾਨੂੰ ਦੱਸ ਦਈਏ ਕਿ ਹਰ ਗ੍ਰਹਿ ਜਦੋਂ ਚੇਂਜ ਹੋਏਗਾ, ਹਰ ਰਾਸ਼ੀ ਲਈ ਆਪਾਂ ਸਪੈਸ਼ਲੀ ਕੋਈ ਨਾ ਕੋਈ ਇਹ ਹਰ ਹਰ ਵੀਡੀਓ ਪਾਉਨੇ ਆ, ਪਰ ਇਹ ਮਹੀਨੇ ਦੇ ਵਿੱਚ ਤੁਸੀਂ ਕੀ ਧਿਆਨ ਰੱਖਣਾ ਹੈ, ਮਾਰਚ ਦਾ ਮਹੀਨਾ ਕਿੱਦਾਂ ਦਾ ਜਾਏਗਾ, ਇਹ ਆਪਾਂ ਤੁਹਾਨੂੰ ਮੋਟਾ-ਮੋਟਾ ਦੱਸ ਰਹੇ ਹਾਂ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ, ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸੂਰਜ ਲਗਨ ਚ ਆ ਰਿਹਾ, ਰਾਹੂ ਜੋ ਤੁਹਾਡੇ ਸੋਚ ਛੇਵੇਂ ਖਾਨੇ ਦਾ ਮਾਲਕ ਹੈ, ਤਾਂ ਰੋਗ ਬਿਮਾਰੀ ਦੀ ਚਿੰਤਾ ਵਧਣ ਵਾਲੀ ਹੈ। ਰਾਜਨੀਤਿਕ ਤੌਰ ਤੇ ਨੇਮ ਫੇਮ ਵਧਾਉਣਾ ਹੈ ਤਾਂ ਰਾਹੂ ਨੂੰ ਸ਼ਾਂਤ ਰੱਖਣਾ ਪਵੇਗਾ। ਗੁੜ ਖਾ ਕੇ, ਪਾਣੀ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਪਏਗੀ। ਬੁੱਧ 12ਵੇਂ ਨਿਕਲ ਕੇ ਲਗਨ ਚ ਆ ਜਾਏਗਾ ਤੇ ਸ਼ੁੱਕਰ ਬਾਹਰ ਆ ਜਾਏਗਾ। ਨਵੀਆਂ ਡੀਲ ਹੋਣਗੇ, ਨਵੇਂ ਕੰਮਕਾਰ ਹੋਣਗੇ, ਨਵੇਂ ਰਸਤੇ ਖੁੱਲਣਗੇ ਇਸ ਮਹੀਨੇ ਤੁਹਾਡੇ। ਤੇ ਸ਼ਨੀ ਜੋ ਤੁਹਾਡੀ ਇਨਕਮ ਦਾ ਮਾਲਕ ਹੈ, ਪ੍ਰਾਪਰਟੀ ਸੇਲ ਪਰਚੇਜ ਕਰਨ ਵਾਲਿਆਂ ਲਈ ਬਹੁਤ ਅੱਛਾ ਤੇ ਸ਼ੁਭ ਫਲ ਦੇਣ ਵਾਲਾ ਹੈ ਮਾਰਚ ਦਾ ਮਹੀਨਾ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਰਾਹੂ ਨੂੰ ਸ਼ਾਂਤ ਕਰਨ ਲਈ ਚਾਂਦੀ ਕੋਲ ਰੱਖਣੀ ਹੈ ਪੂਰਾ ਮਹੀਨਾ ਤੇ ਕੋਸ਼ਿਸ਼ ਕਰਨੀ ਹੈ ਜਦੋਂ ਉੱਚ ਦਾ ਸ਼ੁੱਕਰ ਲਗਨ ਵਿੱਚ ਆਏਗਾ ਤਾਂ ਹਰ ਤਰ੍ਹਾਂ ਦੀ ਡੀਲ ਤੇ ਨਾਲ ਵਿਆਹ ਸ਼ਾਦੀ ਲਈ ਸਮਾਂ ਬੈਸਟ ਹੋ ਜਾਏਗਾ। ਇਹ ਹੋਏਗਾ ਅਖੀਰ ਵਿੱਚ। ਅਖੀਰ ਚ ਕਦੋਂ? ਇਸ ਮਹੀਨੇ ਦੇ ਅਖੀਰ ਚ, ਯਾਨੀ 31 ਮਾਰਚ ਤੋਂ ਬਾਅਦ। ਬਾਕੀ ਜੋ ਸਿਤਾਰਿਆਂ ਦੀ ਸਥਿਤੀ ਹੈ, ਮੰਗਲ ਦਾ ਕੁੰਭ ਵਿੱਚ ਜਾਣਾ, 12ਵੇਂ ਬੈਠਾ, ਪੂਰੀ ਤਰ੍ਹਾਂ ਕੌਨਫੀਡੈਂਸ ਨੂੰ ਵਧਾਏਗਾ। ਠੀਕ, ਇਹ ਸੀ ਜੀ ਕਿਵੇਂ ਜਾਏਗਾ ਮਾਰਚ ਦਾ ਮਹੀਨਾ, 12 ਰਾਸ਼ੀਆਂ ਤੇ ਆਪਾਂ ਚਰਚਾ ਕੀਤੀ ਤੇ ਨਾਲ ਆਪਾਂ ਛੋਟੀਆਂ-ਛੋਟੀਆਂ ਜੋ ਤੁਹਾਨੂੰ ਗੱਲਾਂ ਵੀ ਦੱਸੀਆਂ। ਤੇ ਕੱਲ ਨੂੰ ਆਪਾਂ ਇੱਕ ਵਾਸਤੂ ਟਿਪ ਵੀ ਲਵਾਂਗੇ ਤੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸੇ ਦੀ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ। ਤੇ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।